ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰ ਦੀ ਇੱਕ ਪੌੜੀ "ਨਿੰਦਕ" ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ ਨਿੰਦਕ ਮਨੁੱਖ ਦੇ ਸੁਭਾਅ ਨੂੰ ਬਿਆਨਣ ਦੇ ਲਈ ਬਹੁਤ ਸਾਰੇ ਦ੍ਰਿਸ਼ਟਾਂਤ, ਭਾਵ ਹਵਾਲੇ ਦਿੱਤੇ ਹਨ, ਮਿਸਾਲਾਂ ਦਿੱਤੀਆਂ ਹਨ ਕਿ ਨਿੰਦਕ ਮਨੁੱਖ ਜੋ ਹੈ, ਨਿੰਦਾ ਕਰਨਾ ਉਸਦਾ ਸੁਭਾਅ ਹੁੰਦਾ ਹੈ, ਉਸਦੀ ਫਿਤਰਤ ਹੁੰਦੀ ਹੈ, ਨਿੰਦਾ ਉਸਦੇ ਸੁਭਾਅ ਦਾ ਇੱਕ ਅੰਗ ਬਣ ਜਾਂਦੀ ਹੈ। ਨਿੰਦਕ ਮਨੁੱਖ ਜੋ ਹੈ ਹਮੇਸ਼ਾ ਦੂਸਰਿਆਂ ਦੀ ਨਿੰਦਾ, ਚੁਗਲੀ ਜਾਂ ਬੁਰਾਈ ਦੇ ਵਿੱਚ ਹੀ ਰਸ ਜੋ ਹੈ ਮਹਿਸੂਸ ਕਰਦਾ ਹੈ, ਉਸਨੂੰ ਚੰਗਾ ਲੱਗਦਾ ਹੈ ਅਜਿਹਾ ਕਰਮ ਕਰਨਾ। ਉਹ ਆਪਣਾ ਇਹ ਸੁਭਾਅ ਜੋ ਹੈ ਕਦੇ ਵੀ ਤਿਆਗ ਨਹੀਂ ਸਕਦਾ। ਇਸ ਦੇ ਬਦਲੇ ਭਾਵੇਂ ਉਸਨੂੰ ਅਸੀਂ ਕਿੰਨਾ ਵੀ ਕੁਝ ਜੋ ਹੈ ਦੇਣ ਦੀ ਕੋਸ਼ਿਸ਼ ਕਰੀਏ, ਭਾਵ ਉਹਨੂੰ ਭਾਵੇਂ ਦੁਨੀਆ ਦੀ ਦੌਲਤ ਦੇ ਭੰਡਾਰ ਜੋ ਹੈ ਮਿਲ ਜਾਣ, ਫਿਰ ਵੀ ਆਪਣੇ ਉਸ ਸੁਭਾਅ ਤੋਂ, ਉਸ ਫਿਤਰਤ ਤੋਂ, ਉਸ ਬੁਰਾਈ ਤੋਂ ਹਟ ਨਹੀਂ ਸਕਦਾ, ਕਿਉਂਕਿ ਇਹ ਬੁਰਾਈ ਜਿਹੜੀ ਹੈ ਉਸ ਦੀ ਆਦਤਾਂ ਦਾ, ਉਸਦੇ ਸੁਭਾਅ ਦਾ ਇੱਕ ਅੰਗ ਬਣ ਚੁੱਕੀ ਹੁੰਦੀ ਹੈ ਔਰ ਇਸ ਆਦਤ ਨੂੰ ਬਦਲਣਾ ਜੋ ਹੈ ਉਸਦੇ ਵੱਸ ਦੀ ਗੱਲ ਨਹੀਂ ਹੁੰਦੀ। ਔਰ ਇਸ ਦੇ ਬਦਲੇ ਦੇ ਵਿੱਚ ਉਹ ਭਾਵੇਂ ਆਪਣਾ ਕਿੰਨਾ ਵੀ ਨੁਕਸਾਨ ਹੀ ਕਿਉਂ ਨਾ ਕਰ ਲਵੇ, ਪਰ ਉਹ ਨਿੰਦਾ ਕਰਨ ਦੀ ਆਦਤ ਨੂੰ ਤਜਦਾ ਨਹੀਂ, ਤਿਆਗਦਾ ਨਹੀਂ। ਇਸ ਗੱਲ ਨੂੰ ਸਮਝਾਉਣ ਦੇ ਲਈ ਭਾਈ ਗੁਰਦਾਸ ਜੀ ਨੇ ਫਰਮਾਇਆ ਹੈ ਕਿ ਕੁੱਤਾ ਰਾਜ ਬਹਾਲੀਐ, ਕਿ ਕੁੱਤਾ ਜੋ ਹੈ, ਕੁੱਤੇ ਦਾ ਸੁਭਾਅ ਹੈ ਚੱਕੀ ਚੱਟਣਾ, ਭਾਵ ਕੁੱਤੇ ਨੂੰ ਜੋ ਆਟੇ ਦੀ ਸੁਗੰਧ ਜਿਹੜੀ ਹੈ ਉਹ ਬਹੁਤ ਚੰਗੀ ਲੱਗਦੀ ਹੈ, ਅਟਰੈਕਟ ਕਰਦੀ ਹੈ। ਇਸ ਲਈ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਔਰਤਾਂ ਸਨ, ਉਹ ਜਦੋਂ ਆਟਾ ਜੋ ਹੈ ਚੱਕੀ 'ਤੇ ਪੀਂਹਦੀਆਂ ਸਨ ਜਾਂ ਚੱਕੀ 'ਤੇ ਕਣਕ ਪੀਹ ਕੇ ਆਟਾ ਹਰ ਰੋਜ਼ ਤਿਆਰ ਕਰਦੀਆਂ ਸਨ, ਸੋ ਉਹਨਾਂ ਦੀਆਂ ਚੱਕੀਆਂ ਜਿਹੜੀਆਂ ਸਨ, ਕੁਦਰਤੀ ਹੈ ਉਹਨਾਂ ਨੂੰ ਆਟਾ ਲੱਗਿਆ ਰਹਿ ਜਾਂਦਾ ਸੀ ਔਰ ਕੁੱਤੇ ਨੂੰ ਉਹ ਚੱਕੀ ਵਾਲਾ ਆਟਾ ਜੋ ਸੀ ਉਹ ਇੰਨਾ ਜੋ ਸੀ ਖਿੱਚਦਾ ਸੀ ਆਪਣੇ ਵੱਲ ਕਿ ਉਹ ਚੱਕੀ ਜੋ ਨਿਰੰਤਰ ਚੱਟਦਾ ਰਹਿੰਦਾ ਸੀ। ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਚੱਕੀ ਨੂੰ ਚੱਟਣਾ ਜੋ ਹੈ ਉਹ ਕੁੱਤੇ ਦਾ ਸੁਭਾਅ ਹੈ। ਕੁੱਤਾ ਰਾਜ ਬਹਾਲੀਐ, ਜੇ ਕੁੱਤੇ ਨੂੰ ਅਸੀਂ ਰਾਜ ਗੱਦੀ 'ਤੇ ਵੀ ਬਿਠਾ ਦਈਏ ਤਾਂ ਉਹ ਆਪਣੀ ਚੱਕੀ ਚੱਟਣ ਦੀ ਆਦਤ ਨੂੰ ਕਦੇ ਵੀ ਤਜੇਗਾ ਨਹੀਂ, ਤਿਆਗੇਗਾ ਨਹੀਂ। ਕਿਉਂ? ਕਿਉਂਕਿ ਆਟਾ ਜੋ ਹੈ ਉਸਦੇ ਜਿਹਵਾ ਰਸ ਉਸਨੂੰ ਪ੍ਰਦਾਨ ਕਰਦਾ ਹੈ, ਇਸ ਲਈ ਉਹ ਆਟੇ ਦਾ ਸਵਾਦ ਜਿਹੜਾ ਹੈ ਉਸਨੂੰ ਕਦੇ ਵੀ ਭੁੱਲਦਾ ਨਹੀਂ। ਅਤੇ ਕੁੱਤੇ ਨੂੰ ਜੇਕਰ ਰਾਜਗੱਦੀ ਦੀ ਵੀ ਪ੍ਰਾਪਤੀ ਹੋ ਜਾਵੇ ਤਾਂ ਉਹ ਆਪਣੀ ਉਸ ਚੱਕੀ ਚੱਟਣ ਦੀ ਆਦਤ ਨੂੰ ਤਿਆਗਦਾ ਨਹੀਂ। ਭਾਵ ਜੋ ਘਟੀਆ ਆਦਤਾਂ ਵਾਲਾ ਮਨੁੱਖ ਹੈ, ਭਾਵੇਂ ਉਸਨੂੰ ਰਾਜ ਸਿੰਘਾਸਨ 'ਤੇ ਬਿਠਾ ਦਈਏ, ਉਹ ਆਪਣੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਨੂੰ ਤਿਆਗ ਨਹੀਂ ਸਕਦਾ। ਸੱਪੈ ਦੁੱਧ ਪਿਆਲੀਐ ਵਿਉ ਮੁਖੋਂ ਸੱਟੈ। ਇਸੇ ਤਰ੍ਹਾਂ ਸੱਪ ਜੋ ਹੈ, ਉਸ ਨੂੰ ਭਾਵੇਂ ਕਿੰਨਾ ਵੀ ਦੁੱਧ ਪਿਆਇਆ ਜਾਏ, ਜਨਮ ਤੋਂ ਲੈ ਕੇ ਸੱਪ ਨੂੰ ਅੰਤ ਤੱਕ ਭਾਵੇਂ ਅਸੀਂ ਦੁੱਧ ਹੀ ਪਿਆਉਂਦੇ ਰਹੀਏ, ਪਰ ਉਸ ਦੇ ਜੋ ਮੂੰਹ ਹੈ ਉਸ ਦੇ ਵਿੱਚੋਂ ਜੋ ਵਿਉ ਭਾਵ ਜ਼ਹਿਰ ਹੀ ਉਹ ਉਗਲੇਗਾ। ਸੱਪ ਦੀ ਜੋ ਆਦਤ ਹੈ ਡੰਗ ਮਾਰਨਾ, ਉਸ ਨੂੰ ਤਿਆਗ ਨਹੀਂ ਸਕਦਾ, ਕਿਉਂਕਿ ਡੰਗ ਜੋ ਹੈ ਮਾਰਨਾ ਜਾਂ ਜ਼ਹਿਰ ਸੁੱਟਣਾ ਸੱਪ ਦਾ ਸੁਭਾਅ ਹੈ। ਇਸ ਲਈ ਦੁੱਧ ਪਿਆਉਣ ਦੇ ਨਾਲ, ਭਾਵ ਸੱਪ ਦੇ ਨਾਲ ਭਲਾਈ ਵੀ ਕਰਾਂਗੇ, ਤਾਂ ਉਹ ਆਪਣੇ ਮਾਲਕ ਨੂੰ ਵੀ ਡੰਗ ਮਾਰਨ ਤੋਂ ਗੁਰੇਜ਼ ਨਹੀਂ ਕਰੇਗਾ। ਇਸ ਤਰ੍ਹਾਂ ਜੋ ਦੂਸਰਿਆਂ ਦੇ ਨੁਕਸਾਨ ਕਰਨ ਦੇ ਸੁਭਾਅ ਵਾਲਾ ਮਨੁੱਖ ਹੈ, ਭਾਵੇਂ ਉਸਨੂੰ ਕਿੰਨੀ ਵੀ ਧਨ ਦੌਲਤ ਦੇ ਦਿੱਤੀ ਜਾਵੇ, ਉਹ ਆਪਣੇ ਮਾਲਕ ਦਾ ਹੀ ਨੁਕਸਾਨ ਕਰਨ ਤੋਂ ਬਾਜ਼ ਨਹੀਂ ਆਉਂਦਾ। ਠੀਕ ਇਸੇ ਤਰ੍ਹਾਂ ਪੱਥਰ ਪਾਣੀ ਰੱਖੀਐ ਮਨ ਹਠ ਨ ਘਟੈ। ਜੋ ਪੱਥਰ ਹੈ ਉਸ ਨੂੰ ਭਾਵੇਂ ਸਾਰੀ ਉਮਰ ਪਾਣੀ ਦੇ ਵਿੱਚ ਰੱਖ ਛੱਡੀਏ, ਪਾਣੀ ਦੇ ਵਿੱਚ ਡੁਬੋ ਦਈਏ, ਉਸ ਦਾ ਮਨ ਜੋ ਹੈ ਉਹ ਹਠੀ ਹੈ, ਕਿਉਂਕਿ ਕਠੋਰਤਾ ਜੋ ਹੈ ਉਹ ਪੱਥਰ ਦਾ ਸੁਭਾਅ ਹੈ। ਇਸ ਲਈ ਪੱਥਰ ਭਾਵੇਂ ਸਾਰੀ ਉਮਰ ਪਾਣੀ ਵਿੱਚ ਪਿਆ ਰਵੇ, ਉਸਦੇ ਮਨ ਦੀ ਜਿਹੜੀ ਕਠੋਰਤਾ ਹੈ ਉਹ ਕੋਮਲਤਾ ਦੇ ਵਿੱਚ ਨਹੀਂ ਬਦਲਦੀ। ਠੀਕ ਇਸੇ ਤਰ੍ਹਾਂ ਜੋ ਕਠੋਰ ਸੁਭਾਅ ਵਾਲਾ ਮਨੁੱਖ ਹੈ, ਉਸ ਦੀ ਤੁਸੀਂ ਕਿੰਨੀ ਵੀ ਭਲਾਈ ਕਰੋ, ਕਿੰਨਾ ਵੀ ਉਸਦੇ ਬਾਰੇ ਚੰਗਾ ਸੋਚੋ, ਉਹ ਕਿਉਂਕਿ ਹਠੀ ਹੈ, ਉਹ ਕਠੋਰ ਸੁਭਾਅ ਦਾ ਹੈ, ਉਹਦੇ ਨਾਲ ਚੰਗਾ ਵੀ ਕਰੋਗੇ ਤਾਂ ਵੀ ਉਹ ਤੁਹਾਡੇ ਨਾਲ ਕਠੋਰਤਾ ਦੇ ਨਾਲ ਹੀ ਪੇਸ਼ ਆਵੇਗਾ। ਚੋਆ ਚੰਦਨ ਪਰਹਰੈ ਖਰ ਖੇਹ ਪਲਟੈ। ਇਸੇ ਤਰ੍ਹਾਂ ਜੋ ਖਰ ਹੈ, ਭਾਵ ਜੋ ਗਧਾ ਹੈ, ਜੋ ਖੋਤਾ ਹੈ, ਉਸ ਨੂੰ ਭਾਵੇਂ ਅਸੀਂ ਚੋਏ ਦਾ, ਚੰਦਨ ਦਾ ਲੇਪ ਕਰ ਦਈਏ, ਚੰਦਨ ਦੇ ਵਿੱਚ ਉਸਨੂੰ ਲੇਪ ਕਰ ਦਈਏ ਉਸਦੇ ਸਰੀਰ ਦੇ ਉੱਤੇ, ਉਸਦੇ ਸਰੀਰ ਨੂੰ ਜੋ ਹੈ ਚੰਦਨ ਜਿਹੇ ਪਦਾਰਥਾਂ, ਜੋ ਸੁਗੰਧਿਤ ਪਦਾਰਥ ਨੇ, ਉਹਨਾਂ ਦਾ ਵੀ ਭਾਵੇਂ ਲੇਪ ਕਰ ਦਿੱਤਾ ਜਾਵੇ, ਭਾਵ ਜੋ ਗਧਾ ਜੋ ਹੈ ਉਸਨੂੰ ਚੰਦਨ ਅਤਰ ਜਿਹੇ ਜੋ ਸੁਗੰਧਿਤ ਪਦਾਰਥ ਨੇ, ਭਾਵੇਂ ਉਹਨਾਂ ਦੇ ਵਿੱਚ ਡੁਬੋ ਦਿੱਤਾ ਜਾਵੇ, ਉਹਨਾਂ ਦਾ ਉਸਦੇ ਸਰੀਰ ਦੇ ਉੱਤੇ ਲੇਪ ਕਰ ਦਿੱਤਾ ਜਾਵੇ, ਪਰ ਉਹ ਖੇਹ ਭਾਵ ਮਿੱਟੀ ਦੇ ਵਿੱਚ, ਧੂੜ ਦੇ ਵਿੱਚ ਪਲਸੇਟੇ ਮਾਰਨੋਂ ਕਦੇ ਵੀ ਹਟੇਗਾ ਨਹੀਂ। ਕਿਉਂ? ਕਿਉਂਕਿ ਜੋ ਗਧਾ ਹੈ ਉਸਨੂੰ ਮਿੱਟੀ ਦੀ ਸੁਗੰਧ ਜਿਹੜੀ ਹੈ ਉਹ ਬੜੀ ਚੰਗੀ ਲੱਗਦੀ ਹੈ।
ਉਸ ਨੂੰ ਭਾਵੇਂ ਜੇਕਰ ਅਸੀਂ ਸੋਚੀਏ ਕਿ ਅਤਰ ਜਾਂ ਚੰਦਨ ਜਿਹੇ ਸੁਗੰਧਿਤ ਪਦਾਰਥ ਜਿਹੜੇ ਨੇ ਉਹ ਖੋਤੇ ਦੇ ਜੋ ਦਿਮਾਗ ਦੇ ਵਿੱਚ ਖੁਸ਼ਬੂ ਹੈ ਉਸ ਦੀ ਜਗ੍ਹਾ ਲੈ ਲੈਣਗੇ, ਉਹ ਕਿਉਂਕਿ ਗਧਾ ਹੈ, ਉਸ ਨੂੰ ਚੰਗੀ ਖੁਸ਼ਬੂ ਦਾ ਗਿਆਨ ਹੀ ਨਹੀਂ ਹੈ, ਉਸ ਨੂੰ ਸਿਰਫ ਮਿੱਟੀ ਦੀ ਖੁਸ਼ਬੂ ਹੀ ਜਿਹੜੀ ਹੈ ਪ੍ਰਭਾਵਿਤ ਕਰਦੀ ਹੈ। ਇਸ ਲਈ ਜੋ ਮਨੁੱਖ ਜੋ ਹੈ ਉਸ ਦੇ ਨਾਲ ਜੋ ਗਧੇ ਜਿਹੇ ਸੁਭਾਅ ਦਾ, ਭਾਵ ਜੋ ਮੂਰਖ ਮਨੁੱਖ ਹੈ, ਉਸ ਨੂੰ ਭਾਵੇਂ ਅਸੀਂ ਕਿੰਨਾ ਵੀ ਉਸ ਦੇ ਨਾਲ ਚੰਗਿਆਈਆਂ ਕਰੀਏ, ਉਹ ਜੋ ਹੈ ਆਪਣੀਆਂ ਬੁਰਾਈਆਂ ਤੋਂ ਬਾਜ਼ ਨਹੀਂ ਆਉਂਦਾ। ਉਸ ਨੂੰ ਉਹੀ ਉਸਦੀਆਂ ਬੁਰੀਆਂ ਆਦਤਾਂ ਜਿਹੜੀਆਂ ਨੇ ਉਹ ਚੰਗੀਆਂ ਲੱਗਦੀਆਂ ਨੇ। ਉਸ ਨੂੰ ਭਾਵੇਂ ਅਸੀਂ ਕਿੰਨਾ ਵੀ ਸੁਧਾਰਨ ਦੀ ਕੋਸ਼ਿਸ਼ ਕਰੀਏ, ਕਿੰਨਾ ਵੀ ਉਸਦੀ ਜ਼ਿੰਦਗੀ ਦੇ ਵਿੱਚ ਜੋ ਹੈ ਚੰਗੇ ਜੋ ਸੁਗੰਧਿਤ ਪਦਾਰਥ ਨੇ ਉਹਨਾਂ ਦੇ ਨਾਲ ਉਸਦੀ ਜ਼ਿੰਦਗੀ ਨੂੰ, ਉਸਦੇ ਜੀਵਨ ਨੂੰ, ਉਸਦਾ ਆਲਾ ਦੁਆਲਾ ਭਰ ਦਈਏ, ਪਰ ਫਿਰ ਵੀ ਉਹ ਮਿੱਟੀ ਵੱਲ ਨੂੰ ਲਪਕੇਗਾ। ਤਿਉ ਨਿੰਦਕ ਪਰ ਨਿੰਦਹੁ ਹਠ ਮੂਲ ਨ ਹਟੈ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ, ਕੁੱਤੇ ਵਾਂਗ, ਸੱਪ ਵਾਂਗ, ਪੱਥਰ ਵਾਂਗ ਅਤੇ ਗਧੇ ਵਾਂਗ ਜੋ ਮੂਰਖ, ਜੋ ਨਿੰਦਕ ਮਨੁੱਖ ਹੈ, ਉਸਦਾ ਸੁਭਾਅ ਜਿਹੜਾ ਹੈ ਉਹ ਨਿੰਦਾ ਕਰਨਾ ਹੁੰਦਾ ਹੈ। ਉਹ ਆਪਣੇ ਹਠ ਤੋਂ, ਆਪਣੀ ਆਦਤ ਤੋਂ ਕਦੇ ਮੂਲ, ਭਾਵ ਮੂਲੋਂ ਬਿਲਕੁਲ ਵੀ ਨਹੀਂ ਹਟਦਾ। ਉਹ ਆਪਣੀ ਆਦਤ ਜਿਹੜੀ ਆ ਉਸ ਨੂੰ ਬਿਲਕੁਲ ਨਹੀਂ ਤਿਆਗਦਾ। ਕਿਸ ਆਦਤ ਨੂੰ? ਨਿੰਦਾ ਕਰਨ ਦੀ ਆਦਤ ਨੂੰ, ਦੂਸਰਿਆਂ ਦੀਆਂ ਜੋ ਬੁਰਾਈਆਂ ਕਰਨ ਦੀ ਆਦਤ ਹੈ, ਕਿਉਂਕਿ ਉਸ ਨੂੰ ਨਿੰਦਾ ਵਿੱਚੋਂ, ਚੁਗਲੀ ਦੇ ਵਿੱਚੋਂ ਰਸ ਮਿਲਦਾ ਹੈ, ਉਸ ਨੂੰ ਚੰਗੀਆਂ ਲੱਗਦੀਆਂ ਹਨ ਅਜਿਹੀਆਂ ਘਟੀਆ ਗੱਲਾਂ ਕਰਨੀਆਂ। ਇਸ ਲਈ ਨਿੰਦਕ ਮਨੁੱਖ ਜੋ ਹੈ ਕੁੱਤੇ ਵਰਗੇ ਸੁਭਾਅ ਵਾਲਾ ਹੈ, ਸੱਪ ਵਰਗੇ ਸੁਭਾਅ ਵਾਲਾ ਹੈ, ਪੱਥਰ ਵਰਗੇ ਹਠੀ ਸੁਭਾਅ ਵਾਲਾ ਹੈ ਔਰ ਗਧੇ ਵਰਗਾ ਮੂਰਖ ਵੀ ਹੁੰਦਾ ਹੈ, ਜਿਹੜਾ ਆਪਣੀ ਭਲਾਈ ਨੂੰ ਸੋਚ ਹੀ ਨਹੀਂ ਸਕਦਾ। ਉਸਦੇ ਲਈ ਭਾਵੇਂ ਕਿੰਨਾ ਵੀ ਭਲਾ ਕਰੀਏ, ਉਹ ਫਿਰ ਜੋ ਹੈ ਆਪਣੀਆਂ ਬੁਰੀਆਂ ਆਦਤਾਂ ਦੇ ਜੋ ਹੈ ਵੱਸ ਵਿੱਚ ਹੋਇਆ ਹੋਇਆ ਬੁਰਾਈਆਂ ਵੱਲ ਹੀ ਕਦਮ ਰੱਖਦਾ ਹੈ। ਆਪਣੇ ਹੱਥੀਂ ਆਪਣੀ ਜੜ੍ਹ ਆਪ ਉਪਟੈ। ਭਾਈ ਗੁਰਦਾਸ ਜੀ ਕਹਿ ਰਹੇ ਨੇ ਇਸ ਤਰ੍ਹਾਂ ਨਿੰਦਕ ਮਨੁੱਖ ਜੋ ਹੈ, ਕਿਉਂਕਿ ਗੁਰਬਾਣੀ ਅਨੁਸਾਰ ਜੋ ਮਨੁੱਖ ਨਿੰਦਾ ਕਰਦਾ ਹੈ ਅਸਲ ਦੇ ਵਿੱਚ ਉਹ ਆਪਣੇ ਪਾਪਾਂ ਦੇ ਵਿੱਚ ਵਾਧਾ ਕਰ ਰਿਹਾ ਹੁੰਦਾ ਹੈ। ਇਸ ਲਈ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜੋ ਨਿੰਦਕ ਮਨੁੱਖ ਹੈ ਉਹ ਆਪਣੇ ਹੱਥੀਂ ਆਪਣੀ ਜੜ੍ਹ ਆਪ ਹੀ ਪੁੱਟ ਰਿਹਾ ਹੁੰਦਾ ਹੈ, ਉਹ ਆਪਣਾ ਨੁਕਸਾਨ ਕਰ ਰਿਹਾ ਹੁੰਦਾ ਹੈ। ਦੂਸਰਿਆਂ ਦੀ ਨਿੰਦਾ ਕਰਕੇ ਉਹ ਸੋਚਦਾ ਹੈ ਕਿ ਦੂਸਰਿਆਂ ਦਾ ਨੁਕਸਾਨ ਕਰ ਰਿਹਾ ਹੈ, ਪਰ ਨਹੀਂ, ਕਿਉਂਕਿ ਦੂਸਰਿਆਂ ਦੀ ਬੁਰਾਈ ਕਰਕੇ ਇੱਕ ਤਰ੍ਹਾਂ ਦੇ ਨਾਲ ਉਸਦਾ ਉਹ ਭਲਾ ਕਰ ਰਿਹਾ ਹੁੰਦਾ ਹੈ ਅਤੇ ਆਪਣੀਆਂ ਜੜ੍ਹਾਂ ਜੋ ਹੈ ਆਪਣੇ ਜੀਵਨ ਦੇ ਵਿੱਚ ਬੁਰਾਈਆਂ ਦੀਆਂ ਜੋ ਜੜ੍ਹਾਂ ਨੇ ਉਹਨਾਂ ਨੂੰ ਹੋਰ ਵੀ ਮਜ਼ਬੂਤ ਕਰ ਰਿਹਾ ਹੁੰਦਾ ਹੈ। ਆਪਣੇ ਹੱਥੀਂ, ਆਪਣੇ ਹੱਥਾਂ ਦੇ ਨਾਲ ਹੀ ਆਪਣਾ ਘਾਣ, ਆਪਣਾ ਨੁਕਸਾਨ ਕਰ ਰਿਹਾ ਹੁੰਦਾ ਹੈ। ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਇਸ ਜੋ ਪੌੜੀ ਹੈ "ਨਿੰਦਕ", ਇਸ ਦੇ ਵਿੱਚ ਨਿੰਦਕ ਮਨੁੱਖ ਦੇ ਸੁਭਾਅ ਨੂੰ ਬਿਆਨ ਕੀਤਾ ਹੈ ਕਿ ਨਿੰਦਕ ਮਨੁੱਖ ਜੋ ਹੈ, ਉਹ ਕਦੇ ਵੀ ਕਿਸੇ ਵੀ ਕੀਮਤ ਦੇ ਉੱਤੇ ਆਪਣਾ ਸੁਭਾਅ ਜੋ ਹੈ ਨਿੰਦਾ ਕਰਨ ਦਾ, ਚੁਗਲੀ ਕਰਨ ਦਾ, ਦੂਸਰਿਆਂ ਦੀਆਂ ਬੁਰਾਈਆਂ ਕਰਨ ਦਾ, ਦੂਸਰਿਆਂ ਦਾ ਨੁਕਸਾਨ ਕਰਨ ਦਾ, ਉਸ ਤੋਂ ਬਾਜ਼ ਨਹੀਂ ਆਉਂਦਾ। ਧੰਨਵਾਦ।